Ek Onkar Media ਤੇ ਮੇਰੇ ਨਾਲ ਜੁੜੇ ਸਾਰੇ ਹੀ ਸਰੋਤਿਆਂ ਨੂੰ, ਸਾਰੇ ਹੀ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਬਰ ਜਿਹੜੀ ਹੈ ਮੈਂ ਜੋ ਤੁਹਾਡੇ ਨਾਲ ਸਾਂਝੀ ਕਰਨ ਲੱਗਾ, ਇਹ ਹਰਿਆਣਾ ਦੇ ਸਿੱਖਾਂ ਨਾਲ ਜੁੜੀ ਹੋਈ ਹੈ। ਹਰਿਆਣਾ ਦੇ ਸਿੱਖਾਂ ਨੂੰ ਬੜੇ ਲੰਬੇ ਟਾਈਮ ਤੋਂ ਜਿਸ ਖਬਰ ਦਾ ਇੰਤਜ਼ਾਰ ਸੀ, ਜਿਹਦੇ ਉੱਤੇ ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਸਨ, ਅੱਜ ਉਹ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰਨ ਜਾ ਰਿਹਾ। 3 ਮਹੀਨੇ ਹੋ ਚੁੱਕੇ ਸਨ ਹਰਿਆਣਾ ਦੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀਆਂ ਚੋਣਾਂ ਹੋਇਆਂ ਨੂੰ, ਲੇਕਿਨ ਨਾ ਤਾਂ ਨਵੀਂ ਕਮੇਟੀ ਬਣੀ, ਨਾ ਹੀ ਨਵੀਂ ਕਾਰਜਕਾਰਨੀ ਬਣੀ ਤੇ ਨਾ ਹੀ ਨਵੀਂ ਕਮੇਟੀ ਨੂੰ ਚਾਰਜ ਦਿੱਤਾ ਗਿਆ। ਮਸਲਾ ਕੀ ਨਿਕਲਿਆ? ਮਸਲਾ ਇਹ ਨਿਕਲਿਆ ਕਿ 40 ਮੈਂਬਰ ਤਾਂ ਚੁਣ ਕੇ ਆਏ ਹਨ, ਪਰ 9 ਮੈਂਬਰ ਜਿਹੜੇ ਨੋਮੀਨੇਟ ਕਰਨੇ ਹਨ, ਉਸ ਨੂੰ ਨੋਮੀਨੇਟ ਕਰਨ ਦਾ ਪ੍ਰੋਸੈਸ ਕੀ ਹੈ, ਇਹਦਾ ਕਿਸੇ ਵੀ ਜਿਹੜਾ ਐਕਟ ਸੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ, ਉਸ ਐਕਟ ਦੇ ਅੰਦਰ ਜ਼ਿਕਰ ਹੀ ਨਹੀਂ ਹੈਗਾ। ਹੈ ਤਾਂ ਬੜੀ ਹੈਰਾਨੀ ਦੀ ਗੱਲ, ਬੜੀ ਹਾਸੋਹੀਣੀ ਗੱਲ ਕਿ ਇੱਕ ਐਕਟ ਬਣਾਇਆ ਗਿਆ ਔਰ ਉਸ ਐਕਟ ਦੇ ਵਿੱਚ ਜਿਹੜੇ ਮੈਂਬਰ ਨੋਮੀਨੇਟ ਕਰਨੇ ਨੇ, ਉਹ ਕਿਵੇਂ ਕਰਨੇ ਨੇ, ਉਹਦਾ ਤਰੀਕਾ ਹੀ ਨਹੀਂ ਡਿਫਾਈਨ ਕੀਤਾ ਗਿਆ। ਪਰ ਚਲੋ, ਜੋ ਹੋਇਆ ਸੋ ਹੋਇਆ। 3 ਮਹੀਨੇ ਤੋਂ ਜੱਦੋ ਜਹਿਦ ਚੱਲ ਰਹੀ ਸੀ। 40 ਦੇ 40 ਮੈਂਬਰ ਆਪਣੇ ਆਪਣੇ ਧੜਿਆਂ ਵਿੱਚ ਜਾ ਕੇ ਕੋਈ ਮੁੱਖ ਮੰਤਰੀ ਨੂੰ ਮਿਲ ਰਿਹਾ ਸੀ, ਕੋਈ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਜੀ ਨੂੰ ਮਿਲ ਰਿਹਾ ਸੀ ਤੇ ਕੋਈ ਹੋਰ ਸਾਥੀਆਂ ਨਾਲ ਮਿਲ ਕੇ ਆਪਣੇ ਵੱਖਰੇ ਜਿਹੜਾ ਉਹ ਢੰਗ ਤਰੀਕੇ ਵਰਤ ਰਿਹਾ ਸੀ ਕਿ ਮੈਂ ਇਹਦੇ ਵਿੱਚ ਕਿਵੇਂ ਅੱਗੇ ਆ ਸਕਣਾ, ਕਿਵੇਂ ਪਿੱਛੇ ਆ ਸਕਣਾ। ਜਿਹੜੇ ਹਾਰੇ ਹੋਏ ਵੀਰ ਨੇ, ਉਹ ਵੀ ਕੋਸ਼ਿਸ਼ ਕਰ ਰਹੇ ਸਨ ਕਿ ਅਸੀਂ ਕਿਵੇਂ ਨੋਮੀਨੇਟ ਹੋ ਸਕਨੇ ਆ, ਅਸੀਂ ਦੁਬਾਰਾ ਜਿਹੜਾ ਇਸ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਹਿੱਸਾ ਕਿਵੇਂ ਬਣ ਸਕਨੇ ਆ। ਕੁਝ ਸਿੰਘ ਨਾਡਾ ਸਾਹਿਬ ਗਏ, ਉੱਥੇ ਅਰਦਾਸ ਕੀਤੀ, ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਕੇ ਸਹੁੰਆਂ ਖਾਧੀਆਂ ਤੇ ਬਾਅਦ ਵਿੱਚ ਉਹਨਾਂ ਵਿੱਚੋਂ ਕਈ ਮੈਂਬਰ ਉਸ ਅਰਦਾਸ ਤੋਂ ਵੀ ਮੁਨਕਰ ਹੋਏ। ਪਰ ਚਲੋ, ਇਹ ਅੱਜ ਦਾ ਸਾਡਾ ਵਿਸ਼ਾ ਨਹੀਂ ਹੈ। ਅੱਜ ਦਾ ਵਿਸ਼ਾ ਹੈ ਕਿ ਸੰਗਤਾਂ ਨੂੰ ਬੜੇ ਚਿਰ ਤੋਂ ਉਡੀਕ ਸੀ ਕਿ 9 ਮੈਂਬਰ ਕਦੋਂ ਨੋਮੀਨੇਟ ਹੋਣਗੇ। ਉਹ 9 ਮੈਂਬਰਾਂ ਨੂੰ ਨੋਮੀਨੇਟ ਕਰਨ ਵਾਲਾ ਜਿਹੜਾ ਕਾਇਦਾ ਕਾਨੂੰਨ ਹੈ, ਜਿਹੜਾ ਨਿਯਮ ਹੈ, ਉਹ ਕਦੋਂ ਬਣਾਇਆ ਜਾਏਗਾ। ਸੋ ਇਹ ਤੁਹਾਡੀ ਉਡੀਕ ਖਤਮ ਹੋ ਗਈ ਹੈ। ਮੇਰੇ ਹੱਥ ਵਿੱਚ ਇਹ ਨੋਟੀਫਿਕੇਸ਼ਨ ਹੈ ਜਿਹੜੀ ਗਵਰਨਮੈਂਟ ਆਫ ਹਰਿਆਣਾ ਨੇ ਜਾਰੀ ਕੀਤੀ ਹੈ। ਇਹ ਨੋਟੀਫਿਕੇਸ਼ਨ ਜਿਹੜੀ ਹੈ, ਇਹ ਜਿਹੜੇ 9 ਮੈਂਬਰ ਨੋਮੀਨੇਟ ਹੋਣੇ ਨੇ, ਉਹਨਾਂ ਦੇ ਬਾਰੇ ਜ਼ਿਕਰ ਕਰਦੀ ਹੈ। ਇਹ ਪੂਰੀ ਨੋਟੀਫਿਕੇਸ਼ਨ ਮੈਂ ਪੜ੍ਹੀ ਹੈ। ਸੋ ਇਹ ਨੋਟੀਫਿਕੇਸ਼ਨ ਦੇ ਵਿੱਚ ਕੀ ਹੈ, ਕਿਵੇਂ 9 ਮੈਂਬਰ ਜਿਹੜੇ ਨੇ ਉਹ ਨੋਮੀਨੇਟ ਹੋਣਗੇ, ਇਹ ਤੁਹਾਡੇ ਸਾਰਿਆਂ ਨਾਲ ਮੈਂ ਸਾਂਝਾ ਕਰਨਾ ਚਾਹੁੰਦਾ ਵਾਂ। ਜਿਹੜੇ 40 ਮੈਂਬਰ ਚੁਣ ਕੇ ਆਏ ਹੈ, ਉਹ 40 ਮੈਂਬਰਾਂ ਨੇ ਮਿਲ ਕੇ 9 ਮੈਂਬਰ ਨੋਮੀਨੇਟ ਕਰਨੇ ਨੇ। ਉਹ 9 ਮੈਂਬਰਾਂ ਵਿੱਚੋਂ 2 ਜਿਹੜੀਆਂ ਨੇ ਸਿੱਖ ਬੀਬੀਆਂ ਹੋਣਗੀਆਂ, 2 ਜਿਹੜੇ ਨੇ, 3 ਜਿਹੜੇ ਨੇ ਐਸਸੀ ਤੇ ਬੀਸੀ ਭਾਈਚਾਰੇ ਨੂੰ ਹੋਣਗੇ। ਲੇਕਿਨ ਇੱਥੇ ਇੱਕ ਸ਼ਰਤ ਹੈ ਕਿ ਐਸਸੀ ਭਾਈਚਾਰੇ ਚੋਂ ਇੱਕ ਮੈਂਬਰ ਹੋਣਾ ਜ਼ਰੂਰੀ ਹੈ ਤੇ ਬੀਸੀ ਭਾਈਚਾਰੇ ਚੋਂ ਇੱਕ ਮੈਂਬਰ ਹੋਣਾ ਜ਼ਰੂਰੀ ਹੈ। ਤੀਜਾ ਕਿਸੇ ਚੋਂ ਵੀ ਹੋ ਸਕਦਾ ਹੈ, ਤੀਜਾ ਐਸਸੀ ਚੋਂ ਵੀ ਹੋ ਸਕਦਾ ਹੈ, ਬੀਸੀ ਚੋਂ ਵੀ ਹੋ ਸਕਦਾ ਹੈ। ਲੇਕਿਨ ਜਿਹੜੇ 3 ਮੈਂਬਰ ਐਸਸੀ ਬੀਸੀ ਭਾਈਚਾਰੇ ਚੋਂ ਚੁਣੇ ਜਾਣੇ ਨੇ, ਉਹਨਾਂ ਵਿੱਚੋਂ ਇੱਕ ਐਸਸੀ ਚੋਂ ਔਰ ਇੱਕ ਬੀਸੀ ਚੋਂ ਹੋਣਾ ਬੜਾ ਜ਼ਰੂਰੀ ਹੈ।
ਦੋ ਜਨਰਲ ਕੈਟਾਗਰੀ ਦੇ ਸਿੱਖ ਚੁਣੇ ਜਾਣਗੇ, ਜਿਨ੍ਹਾਂ ਨੂੰ Sikh Itihas ਦੀ, Gurumat ਸਿਧਾਂਤ ਦੀ ਗੂੜ੍ਹੀ ਜਾਣਕਾਰੀ ਹੋਵੇ, ਸਿੱਖ ਜਿਹੜਾ ਐਥਿਕਸ ਨੇ, ਗੁਰੂਆਂ ਦਾ ਦੱਸਿਆ ਹੋਇਆ ਰਸਤਾ ਹੈ, ਉਸ ਰਸਤੇ ਦੇ ਬਾਰੇ ਪੂਰੀ ਜਾਣਕਾਰੀ ਹੋਏ, ਜਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਸਿੱਖ ਵਿਦਵਾਨ ਜਿਹੜੇ ਨੇ ਦੋ ਜਨਰਲ ਕੈਟਾਗਰੀ ਵਿੱਚੋਂ ਚੁਣੇ ਜਾਣੇ ਨੇ। ਤੇ ਨਾਲ ਹੀ ਦੋ ਮੈਂਬਰ ਜਿਹੜੇ ਨੇ ਉਹ ਰਜਿਸਟਰਡ ਸਿੰਘ ਸਭਾਵਾਂ ਜਿਹੜੀਆਂ ਨੇ, ਜਿੰਨੀਆਂ ਵੀ ਗੁਰਦੁਆਰਾ ਕਮੇਟੀਆਂ ਜਿਹੜੀਆਂ ਰਜਿਸਟਰਡ ਸਿੰਘ ਸਭਾਵਾਂ ਨੇ, ਜਿਹੜੇ ਹਿਸਟੋਰੀਕਲ ਗੁਰਦੁਆਰੇ ਨੇਗੇ, ਉਹਨਾਂ ਕਮੇਟੀਆਂ ਦੇ ਜਿਹੜੇ ਪ੍ਰਧਾਨ ਜਾਂ ਨੁਮਾਇੰਦੇ ਜਿਹੜੇ ਉਹ ਦੇਣਗੇ, ਉਹਨਾਂ ਵਿੱਚੋਂ ਦੋ ਮੈਂਬਰ ਜਿਹੜੇ ਨੇ ਚੁਣੇ ਜਾਣੇ ਨੇ। ਟੋਟਲ 9 ਮੈਂਬਰਾਂ ਦੀ ਜਿਹੜੀ ਹੈ ਉਹ ਚੋਣ ਹੋਣੀ ਹੈ। ਹਾਲੀ ਇਹ ਦਿੱਕਤ ਆ ਰਹੀ ਸੀ ਕਿ ਇਹ 9 ਮੈਂਬਰ ਕਿਵੇਂ ਚੁਣੇ ਜਾਣ। ਇਹਦੇ ਵਾਸਤੇ ਕਿਸੇ ਤਰ੍ਹਾਂ ਦਾ ਵੀ ਨਿਯਮ, ਕਾਇਦਾ, ਕਾਨੂੰਨ ਜਿਹੜਾ ਹੈ ਉਹ ਐਕਟ ਦੇ ਵਿੱਚ ਨਹੀਂ ਸੀ। ਸਰਕਾਰ ਨੇ ਹੁਣ ਇਹ ਨਿਯਮ ਬਣਾ ਦਿੱਤੇ ਨੇ। ਇਹ ਨਿਯਮ ਨਾ ਕੇਵਲ ਬਣ ਚੁੱਕੇ ਨੇ, ਬਲਕਿ ਇਹ ਨਿਯਮ ਜਿਹੜੇ ਨੇ ਗਵਰਨਰ ਤੋਂ ਪਾਸ ਹੋ ਕੇ ਨੋਟੀਫਿਕੇਸ਼ਨ ਬਣ ਕੇ ਹੁਣ ਕਾਨੂੰਨ ਬਣ ਚੁੱਕੇ ਨੇ। ਸੋ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਹਰਿਆਣੇ ਦੀ ਸੰਗਤ ਜਿਹੜੀ ਹੈ ਜਿਹਨੂੰ ਬੜੀ ਉਤਸੁਕਤਾ ਹੈ ਜਾਣਨ ਵਾਸਤੇ ਕਿ ਇਹ 9 ਮੈਂਬਰ ਨੋਮੀਨੇਟ ਕਿਵੇਂ ਹੋਣਗੇ। ਇਹ ਜਿਹੜੀ ਨਵੀਂ ਨੋਟੀਫਿਕੇਸ਼ਨ ਆਈ ਹੈ, ਇਹਦੇ ਹਿਸਾਬ ਨਾਲ ਜਿਹੜੇ ਹਰਿਆਣਾ ਗੁਰਦੁਆਰਾ ਚੋਣ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ ਜਸਟਿਸ HS Bhalla, ਉਹ 40 ਦੇ 40 ਮੈਂਬਰਾਂ ਦੀ ਮੀਟਿੰਗ ਸੱਦਣਗੇ ਨੋਮੀਨੇਸ਼ਨ ਵਾਸਤੇ। ਬਕਾਇਦਾ ਲੈਟਰ ਜਾਏਗਾ ਕਿ ਨੋਮੀਨੇਸ਼ਨ ਵਾਸਤੇ ਮੀਟਿੰਗ ਹੋਣੀ ਹੈ। ਉਹ ਜਿਹੜੇ ਮੈਂਬਰ ਉੱਥੇ ਪਹੁੰਚਣਗੇ, 21 ਦਾ ਕੋਰਮ ਹੋਣਾ ਜ਼ਰੂਰੀ ਹੈ। ਇਹ ਕੋਈ ਜ਼ਰੂਰੀ ਨਹੀਂ ਕਿ 40 ਮੈਂਬਰ ਉਸ ਮੀਟਿੰਗ ਵਿੱਚ ਹਾਜ਼ਰ ਹੋਣ, ਲੇਕਿਨ ਮਿਨੀਮਮ 21 ਦਾ ਹਾਜ਼ਰ ਹੋਣਾ, ਯਾਨੀ ਬਹੁਮਤ ਦਾ ਹਾਜ਼ਰ ਹੋਣਾ ਜ਼ਰੂਰੀ ਹੈ। 40 ਵਿੱਚੋਂ ਅਗਰ 21 ਮੈਂਬਰ ਹਾਜ਼ਰ ਹੁੰਦੇ ਨੇ ਤਾਂ ਹੀ ਉਹ ਮੀਟਿੰਗ ਹੋਏਗੀ। ਅਗਰ 21 ਤੋਂ ਘੱਟ ਮੈਂਬਰ ਉਸ ਮੀਟਿੰਗ ਵਿੱਚ ਪਹੁੰਚਦੇ ਨੇ ਤੇ ਉਹ ਮੀਟਿੰਗ ਜਿਹੜੀ ਹੈ ਪੋਸਟਪੋਨ ਕਰ ਦਿੱਤੀ ਜਾਏਗੀ। ਜਿੰਨੇ ਮੈਂਬਰ ਉੱਥੇ ਪਹੁੰਚਣਗੇ, ਉਹਨਾਂ ਨੂੰ ਚਾਰ ਗਰੁੱਪਾਂ ਵਿੱਚ ਵੰਡਿਆ ਜਾਏਗਾ: Group A, group B, group C, group D। ਪਹਿਲਾ ਗਰੁੱਪ, ਦੂਜਾ ਗਰੁੱਪ, ਤੀਜਾ ਗਰੁੱਪ ਤੇ ਚੌਥਾ ਗਰੁੱਪ। ਜੇ 40 ਮੈਂਬਰ ਆਉਂਦੇ ਨੇ, 40 ਦੇ 40 ਮੈਂਬਰਾਂ ਦੇ ਚਾਰ ਗਰੁੱਪ ਬਣਾ ਦਿੱਤੇ ਜਾਣਗੇ। ਪਹਿਲਾਂ ਤੇ ਮੈਂਬਰਾਂ ਨੂੰ ਮੌਕਾ ਦਿੱਤਾ ਜਾਏਗਾ ਕਿ ਉਹ ਆਪਸੀ ਸਹਿਮਤੀ ਕਰਕੇ ਆਪਣੇ ਚਾਰ ਗਰੁੱਪ ਬਣਾ ਲੈਣ। ਜੇ ਉਹਨਾਂ ਦੇ ਵਿੱਚ ਗਰੁੱਪ ਬਣਾਉਣ ਤੇ ਸਹਿਮਤੀ ਨਹੀਂ ਹੁੰਦੀ, ਜਾਂ ਇੱਕ ਗਰੁੱਪ ਬਣ ਜਾਂਦਾ ਜੀ ਅਸੀਂ 10 ਇਕੱਠੇ ਹਾਂ, ਦੂਜੇ ਗਰੁੱਪ ਵੀ ਬਣ ਜਾਂਦਾ ਕਿ ਅਸੀਂ 10 ਇਕੱਠੇ ਹਾਂ, ਤੇ ਬਾਕੀ ਦੋ ਗਰੁੱਪ ਬਣਾਉਣ ਵਿੱਚ ਦਿੱਕਤ ਆਉਂਦੀ ਹੈ, ਤੇ ਜਿਹੜਾ ਚੇਅਰਮੈਨ ਹੈ, ਯਾਨੀ ਜਸਟਿਸ SS Bhalla ਨੇ, ਉਹਨਾਂ ਨੂੰ ਇਸ ਚੀਜ਼ ਦੀ ਪਾਵਰ ਹੈ ਕਿ ਉਹ ਪਰਚੀਆਂ ਪਾ ਕੇ ਨਵੇਂ ਗਰੁੱਪ ਬਣਾ ਸਕਦੇ ਨੇ। ਸੋ 40 ਮੈਂਬਰਾਂ ਦੇ ਚਾਰ ਗਰੁੱਪ ਬਣਨਗੇ। ਜੇ 40 ਚੋਂ ਘੱਟ ਮੈਂਬਰ ਆਉਂਦੇ ਨੇ ਤੇ ਉਸੇ ਹਿਸਾਬ ਦੇ ਨਾਲ, ਮੰਨ ਲਓ 36 ਆਉਂਦੇ ਨੇ ਤੇ 9-9 ਮੈਂਬਰਾਂ ਦੇ ਚਾਰ ਗਰੁੱਪ ਬਣ ਜਾਣਗੇ। ਜੇ ਉਸ ਮੀਟਿੰਗ ਦੇ ਵਿੱਚ 28 ਮੈਂਬਰ ਆਉਂਦੇ ਨੇ ਤਾਂ ਉਸੇ ਹਿਸਾਬ ਨਾਲ 7-7 ਮੈਂਬਰਾਂ ਦੇ ਚਾਰ ਗਰੁੱਪ ਬਣ ਜਾਣਗੇ। ਪ੍ਰਪੋਰਸ਼ਨ ਦੇ ਵਿੱਚ ਜਿਹੜੇ ਨੇ ਉਹ ਗਰੁੱਪ ਬਣਨਗੇ। ਹਰ ਗਰੁੱਪ ਦਾ ਜਿਹੜਾ ਲੀਡਰ ਹੋਵੇਗਾ, ਜਿਹੜਾ ਉਸ ਗਰੁੱਪ ਦੇ ਵਿੱਚ ਸਭ ਤੋਂ ਸੀਨੀਅਰ ਉਮਰ ਦੇ ਹਿਸਾਬ ਨਾਲ ਬੰਦਾ ਹੋਏਗਾ, ਉਹਨੂੰ ਉਸ ਗਰੁੱਪ ਦਾ ਲੀਡਰ ਬਣਾਇਆ ਜਾਏਗਾ। ਚਾਰ ਗਰੁੱਪ ਹੋ ਗਏ। ਚਾਰੋਂ ਗਰੁੱਪਾਂ ਦੇ ਵਿੱਚ ਇੱਕ ਇੱਕ ਸੀਨੀਅਰ ਮੈਂਬਰ ਉਮਰ ਦੇ ਹਿਸਾਬ ਨਾਲ, ਜਿਹੜਾ ਉਸ ਗਰੁੱਪ ਦੇ ਵਿੱਚ ਉਮਰ ਵਿੱਚ ਸਭ ਤੋਂ ਸੀਨੀਅਰ ਹੈ, ਉਹ ਜਿਹੜਾ ਉਸ ਗਰੁੱਪ ਦਾ ਆਗੂ ਹੋਵੇਗਾ, ਲੀਡਰ ਹੋਵੇਗਾ। ਸਿਰਫ ਵੋਟਾਂ ਵਾਸਤੇ, ਪਰਮਾਨੈਂਟ ਆਗੂ ਨਹੀਂ ਬਣਾਉਣ ਲੱਗੇ, ਸਿਰਫ ਵੋਟਾਂ ਵਾਸਤੇ ਜਿਹੜਾ ਉਹ ਆਗੂ ਹੋਵੇਗਾ। ਔਰ ਜਦੋਂ ਗਰੁੱਪ ਫਾਰਮ ਹੋ ਜਾਏਗਾ, ਉਹ ਜਿਹੜਾ ਸੀਨੀਅਰ ਮੈਂਬਰ ਹੈ ਉਹ ਇੱਕ ਫਾਰਮ ਭਰ ਕੇ ਦੇਗਾ ਕਿ ਮੇਰੇ ਗਰੁੱਪ ਦੇ ਵਿੱਚ ਇਹ ਬੰਦੇ ਨੇ, ਸਾਡਾ ਇੱਕ ਗਰੁੱਪ ਬਣ ਗਿਆ। ਉਸ ਤੋਂ ਬਾਅਦ ਜਿਹੜੇ ਨੋਮੀਨੇਟ ਮੈਂਬਰ ਹੋਣੇ ਨੇ। ਹਰ ਇੱਕ ਗਰੁੱਪ ਨੂੰ, ਇੱਕ ਗਰੁੱਪ ਨੂੰ ਕਿਹਾ ਜਾਏਗਾ ਕਿ ਤੁਸੀਂ ਦੋ ਜਿਹੜੇ ਨੇ ਸਿੱਖ ਬੀਬੀਆਂ ਚੁਣਨੀਆਂ ਨੇ, ਯਾਨੀ ਉਹ ਗਰੁੱਪ ਹੋਰ ਕੋਈ ਮੈਂਬਰ ਨਹੀਂ ਚੁਣ ਸਕੇਗਾ, ਉਹ ਕੇਵਲ ਦੋ ਸਿੱਖ ਬੀਬੀਆਂ ਚੁਣ ਸਕੇਗਾ। ਦੂਜੇ ਗਰੁੱਪ ਨੂੰ ਕਿਹਾ ਜਾਏਗਾ ਕਿ ਤੁਸੀਂ ਜਿਹੜੇ ਜਨਰਲ ਸਿੱਖ ਨੇ, ਜਿਹੜੇ ਵਿਦਵਾਨ ਨੇ, ਉਹਨਾਂ ਦੀ ਚੋਣ ਕਰਨੀ ਹੈ। ਤੀਜਾ ਗਰੁੱਪ ਜਿਹੜਾ ਹੈ ਉਹ ਰਜਿਸਟਰਡ ਸਿੰਘ ਸਭਾਵਾਂ ਦੇ ਜਿਹੜੇ ਪ੍ਰਧਾਨ ਨੇ ਦੋ, ਉਹਨਾਂ ਦੀ ਚੋਣ ਕਰੇਗਾ ਤੇ ਇੱਕ ਗਰੁੱਪ ਜਿਹੜਾ ਹੈ ਉਹ ਚੋਣ ਕਰੇਗਾ SC ਤੇ BC ਭਾਈਚਾਰੇ ਦੇ ਜਿਹੜੇ ਤਿੰਨ ਮੈਂਬਰ ਨੇ ਉਹਨਾਂ ਦੀ। ਜੋ ਮੈਂ ਸਮਝ ਪਾਇਆ ਨੋਟੀਫਿਕੇਸ਼ਨ ਨੂੰ, ਇਹਦਾ ਵਿੱਚ ਇਹੀ ਹੈ। ਇਹਦੇ 'ਚ ਅਗਰ ਕੋਈ ਛੋਟਾ ਮੋਟਾ ਜਿਹੜੀ ਹੈ ਸਮਝਣ 'ਚ ਗਲਤੀ ਹੋਈ ਹੋਏ ਤੇ ਇਹ ਕਲੈਰੀਫਿਕੇਸ਼ਨ ਆਪਾਂ ਜਲਦੀ ਹੀ ਜਿਹੜਾ ਚੋਣ ਕਮਿਸ਼ਨ ਕੋਲ ਲਵਾਂਗੇ। ਲੇਕਿਨ ਜੋ ਨੋਟੀਫਿਕੇਸ਼ਨ ਮੈਂ ਪੜ੍ਹੀ ਹੈ, ਉਹਦੇ ਹਿਸਾਬ ਨਾਲ ਇਹ ਹੈ ਕਿ ਚਾਰ ਗਰੁੱਪਾਂ ਵਿੱਚ ਪੂਰੇ ਮੈਂਬਰਾਂ ਨੂੰ ਵੰਡ ਕੇ ਤੇ ਹਰ ਇੱਕ ਗਰੁੱਪ ਨੂੰ ਜਿਹੜਾ ਹੈ ਇੱਕ ਕੈਟੇਗਰੀ ਦੇ ਜਿਹੜੇ, ਔਰ ਇੱਕ ਮੈਂਬਰ ਜਿਹੜਾ ਸਿਰਫ ਇੱਕ ਹੀ ਬੰਦੇ ਨੂੰ ਨੋਮੀਨੇਟ ਕਰ ਪਾਏਗਾ। ਹਰ ਇੱਕ ਮੈਂਬਰ ਕਿਸੇ ਇੱਕ ਕੈਟੇਗਰੀ ਵਾਸਤੇ, ਜਿਹੜੀ ਉਹਦੀ ਕੈਟੇਗਰੀ, ਉਹਦੇ ਗਰੁੱਪ ਦੀ ਕੈਟੇਗਰੀ ਹੈ, ਉਹਦੇ ਵਿੱਚ ਕਿਸੇ ਇੱਕ ਬੰਦੇ ਦਾ ਨਾਮ ਦੇ ਸਕਦਾ ਹੈ, ਇੱਕ ਤੋਂ ਵੱਧ ਕੋਈ ਨਹੀਂ ਦੇ ਸਕਦਾ, ਨੰਬਰ 1। ਨੰਬਰ 2, ਹਰ ਇੱਕ ਮੈਂਬਰ ਕੇਵਲ ਇੱਕ ਬੰਦੇ ਦੇ ਅੱਗੇ ਟਿਕ ਲਗਾ ਸਕਦਾ ਹੈ ਕਿ ਇਸ ਮੈਂਬਰ ਨੂੰ ਮੈਂ ਚੁਣਨਾ ਵਾ। ਅਗਰ ਉਹਨੇ ਫਾਰਮ ਦੇ ਉੱਤੇ ਦੋ ਟਿਕ ਲਗਾ ਦਿੱਤੇ ਤੇ ਉਹਦਾ ਜਿਹੜਾ ਵੋਟ ਹੈ ਉਹ ਇਨਵੈਲਿਡ ਹੋ ਜਾਏਗਾ। ਇਹ ਮੈਂ 40 ਮੈਂਬਰਾਂ ਦੇ ਧਿਆਨ ਖਾਸ ਤੌਰ ਤੇ ਲਿਆਉਣਾ ਚਾਹੁੰਦਾ ਵਾਂ ਕਿ ਜਦੋਂ ਤੁਹਾਡੇ ਸਾਹਮਣੇ ਫਾਰਮ ਆਏਗਾ ਕਿ ਇਹ ਮੈਂਬਰ ਜਿਹੜੇ ਤੁਸੀਂ ਚੁਣਨੇ ਨੇ, ਇਹਨਾਂ ਵਿੱਚੋਂ ਤੁਸੀਂ ਜਿਹਨੂੰ ਚੁਣਨਾ ਚਾਹੁੰਦੇ ਹੋ ਦੱਸੋ, ਤੇ ਤੁਸੀਂ ਕਿਸੇ ਇੱਕ ਨੂੰ ਟਿਕ ਕਰਨਾ ਹੈ। ਜੇ ਤੁਸੀਂ ਇੱਕ ਦੀ ਬਜਾਏ ਦੋ ਨੂੰ ਟਿਕ ਕਰ ਦਿੱਤਾ ਤੇ ਤੁਹਾਡਾ ਵੋਟ ਜਿਹੜਾ ਇਨਵੈਲਿਡ ਹੋ ਜਾਏਗਾ। ਜੇ ਕਿਸੇ ਐਸਾ ਹੁੰਦਾ ਹੈ ਕਿ ਦੋ ਮੈਂਬਰ ਐਸੇ ਆ ਜਾਂਦੇ ਨੇ ਜਿਨ੍ਹਾਂ ਨੂੰ ਬਰਾਬਰ ਵੋਟ ਪੈਂਦੇ ਨੇ, ਤੇ ਜੇ ਬਰਾਬਰ ਵੋਟ ਪੈਂਦੇ ਨੇ ਤੇ ਫਿਰ ਜਿਹੜੇ ਚੋਣ ਕਮਿਸ਼ਨ ਦੇ ਜਿਹੜੇ ਕਮਿਸ਼ਨਰ ਨੇ, ਜਸਟਿਸ ਭੱਲਾ ਸਾਹਿਬ ਜਾਂ ਜਿਹੜਾ ਵੀ ਉਸ ਟਾਈਮ ਉਸ ਮੀਟਿੰਗ ਦੀ ਪ੍ਰਧਾਨਗੀ ਕਰ ਰਿਹਾ ਹੋਵੇਗਾ, ਉਹ ਜਿਹੜਾ ਫਿਰ ਪਰਚੀਆਂ ਪਾ ਕੇ, ਜਿਹੜੀ ਡਰਾਅ ਕੱਢ ਕੇ, ਲੋਟ ਦੇ ਰਾਹੀਂ ਜਿਹੜਾ ਫਿਰ ਡਿਸਾਈਡ ਕੀਤਾ ਜਾਏਗਾ ਕਿ ਦੋਨਾਂ ਵਿੱਚੋਂ ਬਰਾਬਰ ਵੋਟ ਨੇ ਤੇ ਕਿਹਨੂੰ ਮੈਂਬਰ ਜਿਹੜਾ ਆਪਾਂ ਚੁਣਨਾ ਹੈ। ਸੋ ਇਸ ਤਰੀਕੇ ਨਾਲ ਜਿਹੜੀ ਹੈ ਇਹ ਸਾਰੀ ਜਿਹੜੀ ਹੈ ਚੋਣ ਹੋਣੀ ਹੈ। ਇਹ ਸਾਰਾ ਸਿਸਟਮ ਰੱਖਿਆ ਗਿਆ ਹੈ ਔਰ ਇਹ ਜਲਦੀ ਹੀ ਜੋ ਮੈਂ ਸਮਝਣਾ ਕਿ ਹੁਣ ਮੀਟਿੰਗ ਹੋਵੇਗੀ, ਇਸ ਮੀਟਿੰਗ ਦੇ ਰਾਹੀਂ ਜਿਹੜੇ ਨੇ ਇਹ 9 ਮੈਂਬਰ ਨਵੇਂ ਜਿਹੜੇ ਨੋਮੀਨੇਟ ਮੈਂਬਰ ਨੇ ਇਹ ਚੁਣੇ ਜਾਣਗੇ ਔਰ 49 ਮੈਂਬਰੀ ਜਿਹੜਾ ਹਾਊਸ ਹੈ ਉਹ ਪੂਰਾ ਹੋਵੇਗਾ। ਹਰਿਆਣੇ ਨੂੰ ਨਵੀਂ ਕਮੇਟੀ ਮਿਲੇਗੀ ਔਰ 49 ਮੈਂਬਰ ਜਿਹੜੇ ਨੇ ਫਿਰ ਉਹ ਆਪਣੀ ਐਗਜ਼ੀਕਿਊਟਿਵ ਬਹੁਮਤ ਦੇ ਹਿਸਾਬ ਨਾਲ, ਜਿਹਦੇ ਕੋਲ ਬਹੁਮਤ ਹੋਏਗਾ, ਉਹ ਬਣਾਉਣਗੇ। ਮੇਰੀ ਇੱਕ ਛੋਟੀ ਜਿਹੀ ਅਪੀਲ ਹੈ Ek Onkar Media ਵੱਲੋਂ, ਅਸੀਂ ਜਿਹੜੇ 40 ਮੈਂਬਰ ਚੁਣ ਕੇ ਆਏ ਹੈ ਉਹਨਾਂ ਨੂੰ ਅਪੀਲ ਕਰਨੇ ਆ ਕਿ ਹਰਿਆਣਾ ਹੀ ਨਹੀਂ, ਪੂਰੇ ਦੇਸ਼ ਦੀ ਸੰਗਤ ਤੁਹਾਡੇ ਵੱਲ ਵੇਖ ਰਹੀ ਹੈ, ਪੂਰੀ ਦੁਨੀਆ ਦੇ ਸਿੱਖ ਤੁਹਾਡੇ ਵੱਲ ਵੇਖ ਰਹੇ ਨੇ ਕਿ ਤੁਸੀਂ ਜਿਹੜੇ 9 ਮੈਂਬਰ ਨੋਮੀਨੇਟ ਕਰਕੇ ਜਨਰਲ ਹਾਊਸ ਕਿਵੇਂ ਬਣਾਉਂਦੇ ਹੋ ਤੇ ਉਸ ਤੋਂ ਬਾਅਦ ਐਗਜ਼ੀਕਿਊਟਿਵ ਕਿਵੇਂ ਬਣਾਉਂਦੇ ਹੋ। ਸਾਡੀ ਤੁਹਾਨੂੰ ਅਪੀਲ ਹੈ ਕਿ ਇਹ ਗੁਰੂ ਸਾਹਿਬ ਦੀ ਸੇਵਾ ਤੁਸੀਂ ਕਰਨ ਜਾ ਰਹੇ ਹੋ। ਤੁਸੀਂ ਕੋਈ ਐਸਾ ਕੰਮ ਨਹੀਂ ਕਰਨ ਜਾ ਰਹੇ ਜਿੱਥੇ ਕੋਈ ਸਰਪੰਚੀ ਮਿਲਦੀ ਹੋਵੇ ਜਾਂ ਐਮਐਲਏਸ਼ਿਪ ਮਿਲਦੀ ਹੋਵੇ ਜਾਂ ਐਮਪੀ ਤੁਸੀਂ ਬਣਨ ਜਾ ਰਹੇ ਹੋਵੋ ਜਾਂ ਕਿਸੇ ਹੋਰ ਕਨਸਟੀਟਿਊਸ਼ਨਲ ਪੋਸਟ ਦੇ ਤੁਸੀਂ ਅਹੁਦੇਦਾਰ ਬਣਨ ਜਾਣੇ ਹੋਵੋ। ਤੁਸੀਂ ਗੁਰੂ ਘਰ ਦੀ ਸੇਵਾ ਲੈਣੀ ਹੈ। ਬੜਾ ਚੰਗਾ ਹੋਵੇ ਕਿ ਜਿਹੜੇ ਗਰੁੱਪ 4 ਬਣਾਏ ਜਾਣੇ ਨੇ ਉਹ ਵੀ ਸਹਿਮਤੀ ਨਾਲ ਬਣਨ, ਬੜਾ ਚੰਗਾ ਹੋਵੇ ਕਿ ਜਿਹੜੇ ਮੈਂਬਰ ਨੇ ਜਿਹੜੇ ਨੋਮੀਨੇਟ ਹੋਣੇ ਨੇ ਉਹ ਵੀ ਸਹਿਮਤੀ ਨਾਲ ਹੋਣ, ਤੇ ਬੜਾ ਚੰਗਾ ਹੋਏ ਕਿ ਤੁਸੀਂ ਆਪਸੀ ਸਹਿਮਤੀ ਦੇ ਨਾਲ ਐਗਜ਼ੀਕਿਊਟਿਵ ਬਣਾਓ ਔਰ ਸੰਗਤ ਨੇ ਤੁਹਾਨੂੰ ਕੀ ਜਿਹੜਾ ਕਹਿ ਕੇ ਭੇਜਿਆ, ਦੇਖੋ, ਸੰਗਤ ਨੇ ਤੁਹਾਨੂੰ ਜਿਤਾਇਆ ਹੈ, ਜੇ ਤੁਹਾਨੂੰ ਜਿਤਾਇਆ ਤੇ ਕੁਝ ਨੂੰ ਹਰਾਇਆ ਵੀ ਏ। ਜੇ ਤੁਸੀਂ ਹਾਰੇ ਹੋਏ ਬੰਦਿਆਂ ਨੂੰ ਮੁੜ ਜਿਹੜਾ ਕਮੇਟੀ 'ਚ ਲੈ ਕੇ ਆਉਂਦੇ ਹੋ ਤੇ ਕਿਧਰੇ ਨਾ ਕਿਧਰੇ ਸੰਗਤ ਵਿੱਚ ਤੁਹਾਡਾ ਜਿਹੜਾ ਇੱਕ ਰੋਂਗ ਮੈਸੇਜ ਜਾਏਗਾ ਤੇ ਸੰਗਤ ਤੁਹਾਡੇ ਪ੍ਰਤੀ ਉਦਾਂ ਹੀ ਨਾਰਾਜ਼ਗੀ ਹੋਏਗੀ ਜਿੱਦਾਂ ਪਿਛਲਿਆਂ ਦੇ ਪ੍ਰਤੀ ਨਾਰਾਜ਼ਗੀ ਸੀ। ਸੋ ਮੇਰੀ ਤੇ ਇਹੀ ਬੇਨਤੀ ਹੈ ਕਿ ਰਲ ਮਿਲ ਕੇ ਚੰਗੇ ਬੰਦਿਆਂ ਨੂੰ ਅੱਗੇ ਲਿਆਓ, ਨੋਮੀਨੇਸ਼ਨ ਦੇ ਵਿੱਚ ਵੀ ਚੰਗੇ ਬੰਦਿਆਂ ਨੂੰ ਅੱਗੇ ਲਿਆਓ। ਤੇ ਉਸ ਤੋਂ ਬਾਅਦ ਜਨਰਲ ਹਾਊਸ ਦੇ ਵਿੱਚ ਅਸੀਂ ਇੱਕ ਸਮੁੱਚੀ ਕੌਮ ਦੀ ਏਕਤਾ ਦੀ ਗੱਲ ਕਰਦੇ ਹਾਂ। ਸਮੁੱਚੀ ਕੌਮ ਦੀ ਏਕਤਾ ਤਦ ਹੀ ਹੋਏਗੀ ਜੇ 40 ਮੈਂਬਰ ਜਿਹੜੇ ਸੰਗਤ ਨੂੰ ਰਿਪਰੈਜ਼ੈਂਟ ਕਰਦੇ ਨੇ, ਜਿਹੜੇ ਸੰਗਤ ਦੇ ਨੁਮਾਇੰਦੇ ਨੇ, ਉਹਨਾਂ ਵਿੱਚ ਕਿਸੇ ਤਰੀਕੇ ਨਾਲ ਗੁਰੂ ਸਾਹਿਬ ਕਿਰਪਾ ਕਰਨ ਤੇ ਏਕਤਾ ਹੋ ਜਾਏ। ਸੋ ਇਹ ਖਬਰ ਮੈਂ ਸੰਗਤ ਨਾਲ ਸਾਂਝੀ ਕਰਨੀ ਸੀ ਕਿ ਨੋਮੀਨੇਸ਼ਨ ਵਾਸਤੇ ਨੋਟੀਫਿਕੇਸ਼ਨ ਹੋ ਚੁੱਕਾ ਹੈ, ਰੂਲ ਬਣ ਚੁੱਕੇ ਨੇ ਤੇ ਉਮੀਦ ਕਰਦੇ ਹਾਂ ਕਿ ਬੜੀ ਜਲਦੀ ਹੀ ਮੀਟਿੰਗ ਸੱਦ ਕੇ ਇਹਦੇ ਉੱਤੇ ਜਿਹੜਾ ਹੈ ਨੋਮੀਨੇਸ਼ਨ ਕਰਕੇ ਜਨਰਲ ਹਾਊਸ ਪੂਰਾ ਕੀਤਾ ਜਾਵੇਗਾ। ਤੇ ਹਰਿਆਣੇ ਦੇ ਗੁਰੂ ਘਰਾਂ ਦੇ ਪ੍ਰਬੰਧ ਕਿਉਂਕਿ ਬੜੇ ਵੱਡੇ ਜਿਹੜੇ ਕਾਰਜ ਨੇ, ਨਹੀਂ ਹੋ ਰਹੇ ਸਮੁੱਚੀ ਕਮੇਟੀ ਨਾ ਹੋਣ ਕਰਕੇ। ਸੋ ਸਮੁੱਚੀ ਸੰਪੂਰਨ ਕਮੇਟੀ ਜਲਦੀ ਆਏਗੀ ਤੇ ਜਲਦੀ ਹੀ ਹਰਿਆਣੇ ਦੇ ਗੁਰੂ ਘਰਾਂ ਦੇ ਪ੍ਰਬੰਧ ਜਿਹੜੇ ਨੇ ਉਹ ਸੁਚੱਜੇ ਢੰਗ ਨਾਲ ਚੱਲਣਗੇ, ਅਸੀਂ ਉਮੀਦ ਕਰਦੇ ਹਾਂ। ਸਾਰੇ ਜਿੱਤੇ ਹੋਏ ਮੈਂਬਰਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਤੇ ਜਿਹੜੇ ਨਵੇਂ ਨੌ ਮੈਂਬਰ ਚੁਣ ਕੇ ਆਉਣਗੇ ਉਹਨਾਂ ਨੂੰ ਐਡਵਾਂਸ ਵਿੱਚ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।